ਕੀ ਤੁਸੀਂ ਵੀ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਸੁਣ ਕੇ ਅੱਕ ਚੁੱਕੇ ਹੋ? ਕੀ ਤੁਹਾਡੇ ਵੀ ਰਿਸ਼ਤੇਦਾਰ ਤੁਹਾਨੂੰ ਕਹਿ ਰਿਹਾ ਵੀ ਇਹ ਬੱਲੂ ਰਾਮ ਤੋਂ ਹੋਣਾ ਹੀ ਕੁਛ ਨਹੀਂ, ਇਹ ਡੱਕਾ ਤੋੜ ਹੀ ਨਹੀਂ ਸਕਦਾ, ਇਹ ਜੰਮਿਆ ਵੀ ਗਰੀਬ ਸੀ, ਇਹ ਮਰੂ ਵੀ ਗਰੀਬ? ਤਾਂ ਹੁਣ ਉਹਨਾਂ ਦੇ ਜ਼ਬਾਨ ਤੇ ਤਾਲੇ ਲਾਉਣ ਦੀ ਵਾਰੀ ਆ ਚੁੱਕੀ ਆ। ਹੁਣ ਟਾਈਮ ਆ ਚੁੱਕਾ ਰਾਤੋਂ ਰਾਤ ਅਮੀਰ ਹੋਣ ਦਾ, ਹੁਣ ਟਾਈਮ ਆ ਚੁੱਕਾ ਤੁਹਾਡੀ ਤਰੱਕੀ ਦਾ, ਹੁਣ ਟਾਈਮ ਆ ਚੁੱਕਾ ਤੁਹਾਨੂੰ ਬੁਲੰਦੀਆਂ ਤੱਕ ਛੂਹਣ ਦਾ। ਲੋਕਾਂ ਨੂੰ
ਦੇਖੋ ਜੀ, Matu Shree Dastar ਉਹ ਆਮ ਹੋਲਸੇਲਰਾਂ ਵਾਂਗੂ ਨਹੀਂ, ਮਾਲ ਦਿੱਤਾ ਬਾਅਦ ਚੋਂ ਟੈਨਸ਼ਨ ਨਹੀਂ। ਆ ਚੱਕੋ, ਦਸ ਪੰਦਰਾਂ ਹਜ਼ਾਰ ਨਾਲ ਕੱਪੜੇ ਦਾ ਕੰਮ ਸ਼ੁਰੂ ਕਰੋ, ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨਾ ਬਣਾਓ। ਆ ਚੱਕੋ, ਡੇਢ ਸੌ ਰੁਪਏ ਦਾ ਪਲਾਜੋ ਸੂਟ ਸਾਡੇ ਤੋਂ ਲੈ ਜਾਓ, ਤਿੰਨ ਸੌ ਰੁਪਏ ਦਾ ਸੇਲ ਕਰਕੇ ਡਬਲ ਕਮਾਈ ਕਰੋ ਜੀ।
ਉਹ ਇੱਥੇ ਪੰਜ ਲੱਖ ਲਾਉਣ ਦੀ ਲੋੜ ਨਹੀਂ, ਚਾਰ ਲੱਖ ਲਾਉਣ ਦੀ ਲੋੜ ਨਹੀਂ, ਦੋ ਲੱਖ ਲਾਉਣ ਦੀ ਲੋੜ ਨਹੀਂ। ਆਹ ਦੇਖੋ ਰੈਡੀਮੇਡ ਪਲਾਜੋ ਸੂਟ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਪੰਜ ਛੇ ਸੌ ਰੁਪਏ ਦਾ, ਇੱਥੋਂ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਡੇਢ ਸੌ ਰੁਪਏ 'ਚ।
ਉਹ ਦਿਨ ਗਏ ਜਦੋਂ ਕਹਿੰਦੇ ਸੀ ਦਸ ਪੰਦਰਾਂ ਹਜ਼ਾਰ ਨਾਲ ਤਾਂ ਗੋਲ ਗੱਪਿਆਂ ਦੀ ਰੇਹੜੀ ਨਹੀਂ ਲੱਗਦੀ। ਆ Matu Shree Dastar ਦੌਰ ਲੈ ਕੇ ਆ ਗਿਆ। ਆ ਚੱਕੋ, ਆਲ ਓਵਰ ਪੰਜ ਮੀਟਰ ਸੂਟ ਢਾਈ ਸੌ ਰੁਪਏ ਦਾ ਦੁਪੱਟਾ ਲਾ ਕੇ ਤੁਸੀਂ ਆਰਾਮ ਨਾਲ ਪੰਜ ਸੌ ਰੁਪਏ ਦਾ ਵੇਚ ਸਕਦੇ ਹੋ।
ਜੀ ਕੱਪੜੇ ਦਾ ਇੱਕ ਅਜਿਹਾ ਬਿਜ਼ਨਸ ਆ ਜਿੱਥੇ ਸਾਨੂੰ ਆਇਲਸ ਕਰਨ ਦੀ ਲੋੜ ਨਹੀਂ, ਜਿੱਥੇ ਸਾਨੂੰ ਵੱਡੇ ਵੱਡੇ ਕੋਰਸ ਕਰਨ ਦੀ ਲੋੜ ਨਹੀਂ, ਜਿੱਥੇ ਸਾਨੂੰ ਪੜ੍ਹਾਈਆਂ ਕਰਨ ਦੀ ਲੋੜ ਨਹੀਂ।
ਹੁਣ ਦੌਰ ਵਿਆਹ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਆ ਚੱਕੋ, ਕਢਾਈ ਕੀਤਾ ਸੂਟ ਨਾਲ ਕਢਾਈ ਕੀਤਾ ਦੁਪੱਟਾ, ਕੋਈ ਸ਼ੋਰੂਮ ਲੈਣ ਦੀ ਲੋੜ ਨਹੀਂ, ਘਰ ਬੈਠੇ ਕੰਮ ਸ਼ੁਰੂ ਕਰ ਲਓ। ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਸੂਟ ਮਿਲਣਾ, ਚਾਰ ਰੰਗ ਮਿਲਣੇ ਆ ਤੇ ਜਾ ਕੇ ਸੱਤ ਸੌ ਰੁਪਏ ਦਾ ਵੇਚ ਦੋ ਜਾ ਕੇ। ਆਹ ਚੈੱਕ ਕਰੋ, ਬਾਰਾਂ ਸੌ ਵਾਲਾ ਸੂਟ ਚੱਕੋ ਸਾਢੇ ਛੇ ਸੌ ਦੇ ਵਿੱਚ। ਇਹ 'ਚ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਚੈੱਕ ਕਰੋ ਤੁਸੀਂ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਆ।
ਦੇਖੋ ਜੀ, ਇਦਾਂ ਦੇ ਸੂਟ, ਰਾਇਲ ਸੂਟ ਡੰਮੀਆਂ ਤੇ ਲਾ ਕੇ ਦੋ ਦੋ ਹਜ਼ਾਰ ਰੁਪਏ ਦੇ ਵਿਕਦੇ ਆ, ਪਰ ਅਸੀਂ ਤੁਹਾਨੂੰ ਸਾਢੇ ਛੇ ਸੌ ਦਾ ਦੇਣਾ। ਤੁਸੀਂ ਭਾਵੇਂ ਬਾਰਾਂ ਸੌ ਦਾ ਵੇਚ ਦਿਓ, ਗਿਆਰਾਂ ਸੌ ਦਾ ਵੇਚ ਦਿਓ, ਤੇਰਾਂ ਸੌ ਦਾ ਵੇਚ ਦਿਓ।
ਇਹੀ ਸੂਟ ਤੁਸੀਂ ਬਾਰਾਂ ਬਾਰਾਂ ਸੌ ਦੇ ਬਾਜ਼ਾਰ ਦੀਆਂ ਦੁਕਾਨਾਂ ਚੋਂ ਲੈਂਦੇ ਹੋ। ਇਹ ਜੋ ਅਸੀਂ ਗਿੱਦੜ ਸਿੰਘੀ Matu Shree Dastar ਦੇ ਰਹੇ ਹਾਂ ਨਾ, ਤੁਹਾਨੂੰ ਕਿਸੇ ਦੁਕਾਨਦਾਰ ਨਹੀਂ ਦੇਣੀ। ਦੇਖੋ ਜੀ, ਜਲਦੀ ਜਲਦੀ ਆ ਜਾਓ। ਇਹਨਾਂ ਦਿਨਾਂ ਦੇ ਵਿੱਚ ਜੋ ਵੈਰਾਈਟੀ ਆ, ਦੇਖੋ ਸਟਾਕ ਤਾਣਾ ਤਣ ਭਰੇ ਪਏ ਆ। ਚੈੱਕ ਕਰੋ, ਚਾਹੇ ਬੂਟੀ ਚਾਟ ਲੈਣਾ, ਚਾਹੇ ਤੁਸੀਂ ਕਢਾਈਆਂ ਲੈਣੀਆਂ, ਚਾਹੇ ਪ੍ਰਿੰਟ ਲੈਣਾ, ਸਾਡੇ ਕੋਲ ਸਾਰੀ ਚੀਜ਼ ਅਵੇਲੇਬਲ ਆ। ਅਸੀਂ ਕੋਈ ਨਹੀਂ ਕਹਿੰਦੇ ਲੱਖ ਰੁਪਇਆ ਲੈ ਕੇ ਆਓ, ਅਸੀਂ ਕੋਈ ਨਹੀਂ ਕਹਿੰਦੇ ਪੰਜਾਹ ਸੱਠ ਹਜ਼ਾਰ ਰੁਪਇਆ ਲੈ ਕੇ ਆਓ। ਅਸੀਂ ਬੇਨਤੀ ਕਰਦੇ ਹਾਂ ਦਸ ਵੀਹ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ। ਭਲਾ ਤੁਹਾਡੇ ਕੋਲ ਲੱਖ ਰੁਪਇਆ, ਭਲਾ ਦੀ ਦੋ ਲੱਖ ਹੈ, ਨਾ ਲਾਓ ਦੋ ਲੱਖ, ਗਰੰਟੀ ਦਿੰਦਾ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਕੰਮ ਸ਼ੁਰੂ ਕਰੋ। ਤੁਹਾਡਾ ਅੰਦਰੋਂ ਦਿਲ ਆਪ ਕਰਨਾ ਵੀ ਮੈਂ ਲੱਖ ਰੁਪਏ ਦਾ ਲਾਵਾਂ ਤੇ ਦੋ ਲੱਖ ਰੁਪਇਆ ਵਟਾ, ਗਰੰਟੀ ਸਾਡੀ ਹੈ।
ਹੁਣ ਸੋਚਣ ਨਾ ਲੱਗ ਜਿਓ ਕਰਾਂ ਨਾ ਕਰਾਂ, ਕਦੋਂ ਕਰਾਂ। ਜਿਹੜਾ ਸੋਚੀ ਗਿਆ ਕੱਲ ਉਹ ਗਿਆ, ਕੱਲ ਨਹੀਂ ਅੱਜ, ਅੱਜ ਨਹੀਂ ਹੁਣ, ਹੁਣੇ ਹੀ ਆ ਜਾਓ। ਸਕੂਟਰ ਮੋਟਰਸਾਈਕਲ ਚੱਕੋ, ਬੱਸ 'ਚ ਆ ਜਾਓ, ਟੈਲੀਫੋਨ ਇਸ ਨੰਬਰ ਤੇ ਕਰ ਲਓ, ਕੋਈ ਜਾਣਕਾਰੀ ਲੈਣੀ ਫੋਨ ਕਰੋ ਇਸ ਨੰਬਰ ਤੇ, ਆ ਦਿੱਤਾ ਨੰਬਰ, ਸਾਰੀ ਗੱਲ ਕਰਨਗੇ। ਬਾਈ ਦਾ ਨੰਬਰ ਆ, ਸਾਰੀ ਜਾਣਕਾਰੀ ਦੇ ਦੇਣਗੇ। ਮੇਰੀ ਸਲਾਹ ਨਾਲ ਪੰਦਰਾਂ ਵੀਹ ਹਜ਼ਾਰ ਰੁਪਈਆ ਲਿਆਓ, ਬਸ ਉਸ ਤੋਂ ਬਾਅਦ ਤੁਹਾਡੀ ਤਰੱਕੀ ਸ਼ੁਰੂ ਸ਼ੁਰੂ ਸ਼ੁਰੂ। ਮਿਹਨਤ ਤੁਸੀਂ ਕਰਨੀ ਆ, ਫਲ ਪਰਮਾਤਮਾ ਨੇ ਦੇਣਾ, ਵੈਰਾਈਟੀ ਦੇਣੀ ਮਾਤੂ ਸ਼੍ਰੀ ਦਸਤਾਰ ਨੇ ਫ੍ਰੀ ਦੇ ਪਾ।
ਦੇਖੋ ਜੀ, ਸਿੱਧੀ ਗੱਲ ਪਹਿਲਾਂ ਕਹਿਤੀ ਹੈ, ਨਾ ਬਾਹਲੇ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਨਾ ਇੱਥੇ ਏਜ ਮੈਟਰ ਕਰਦੀ ਹੈ, ਨਾ ਪੜ੍ਹਾਈ ਮਾਇਨੇ ਕਰਦੀ ਹੈ, ਨਾ ਪੈਸਾ ਮਾਇਨੇ ਰੱਖਦਾ। ਮਾਇਨੇ ਤੁਹਾਡੀ ਮਿਹਨਤ ਰੱਖਦੀ ਆ, ਭਾਵੇਂ ਦੀ ਉਮਰ ਜਿੰਨੀ ਮਰਜ਼ੀ ਹੋ ਜਾਵੇ, ਮਿਹਨਤ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਸੋ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.